ਜੀ, ਅੱਜ ਤੁਹਾਨੂੰ ਮੈਂ ਇੱਕ ਹੋਰ ਚੀਜ਼ ਬਣਾਉਣੀ ਦੱਸ ਰਹੀ ਹਾਂ ਜੋ ਕਿ ਬਹੁਤ ਹੀ ਸੌਖੀ ਹੈ। ਜੋ ਚੀਜ਼ਾਂ ਸਾਡੇ ਘਰ ਦੇ ਵਿੱਚ ਹੀ ਹੁੰਦੀਆਂ ਹਨ, ਉਹਨਾਂ ਨੂੰ ਆਪਾਂ ਨੇ ਕਿਸ ਤਰ੍ਹਾਂ ਯੂਜ਼ ਕਰਨਾ ਹੈ ਤੇ ਬਹੁਤ ਹੀ ਜਿਸ ਤਰ੍ਹਾਂ ਕਿ ਇਹਦਾ ਇੱਕ ਡੈਕੋਰੇਸ਼ਨ ਪੀਸ ਬਣ ਸਕਦਾ ਹੈ। ਤੇ ਮੈਂ ਜਿਸ ਤਰ੍ਹਾਂ ਇੱਕ ਇਹ ਕਲਰਫੁੱਲ ਜਿਹਾ ਕੱਚ ਦਾ ਪੋਟ ਲਿਆ ਹੈ ਤੇ ਇਸ ਪੋਟ ਦੇ ਵਿੱਚ ਇਹ ਡੈਕੋਰੇਸ਼ਨ ਪੀਸ ਆਪਾਂ ਨੇ ਕਿਸ ਤਰ੍ਹਾਂ ਬਿਊਟੀਫੁਲ ਆਪਣੇ ਘਰ ਨੂੰ ਸਜਾਉਣਾ, ਕਿਸ ਤਰ੍ਹਾਂ ਸਜਾ ਸਕਦੇ ਹਾਂ। ਤੇ ਆ ਮੇਰੀ ਗਾਰਡਨ ਦੇ ਵਿੱਚੋਂ ਮੈਂ ਇੱਕ ਆ ਲੱਕੜ ਦਾ ਪੀਸ ਲੈ ਲਿਆ ਛੋਟਾ ਜਿਹਾ ਤੇ ਇਹਨੂੰ ਮੈਂ ਇਹਦੇ ਵਿੱਚ ਰੱਖਣ ਜਾ ਰਹੀ ਹਾਂ। ਇਹ ਲੱਕੜ ਦਾ ਇੱਕ ਇਹ ਪੀਸ ਲੈ ਲਿਆ ਤੇ ਇੱਕ ਇਹ ਵਾਲਾ ਹੋਰ ਅਸੀਂ ਛੋਟਾ ਜਿਹਾ ਪੀਸ ਲੈ ਲਿਆ ਤੇ ਇਹਨੂੰ ਵੀ ਇਸ ਪੋਟ ਵਿੱਚ ਮੈਂ ਰੱਖ ਲਿਆ। ਤੇ ਇੱਕ ਇਹ ਬਰਾਸ ਦੀ ਇੱਕ ਡੈਕੋਰੇਸ਼ਨ ਵਾਲੀ ਥਾਲੀ ਹੈਗੀ ਆ ਤੇ ਇਹ ਕਈ ਤਰ੍ਹਾਂ ਦੇ ਨਾਲ ਯੂਜ਼ ਹੋ ਸਕਦੀ ਆ ਤੇ ਇਹਨੂੰ ਮੈਂ ਨੀਚੇ ਰੱਖ ਲਿਆ ਇਸ ਪੋਟ ਦੇ ਥੱਲੇ ਐਜ਼ ਏ ਡੈਕੋਰੇਸ਼ਨ ਪੀਸ ਤੇ ਇਹਦੇ ਉੱਤੇ ਇਸ ਪੋਟ ਨੂੰ ਮੈਂ ਸਜਾ ਲਿਆ। ਤੇ ਇਸ ਦੇ ਵਿੱਚ ਹੁਣ ਮੈਂ ਜਿਸ ਤਰ੍ਹਾਂ ਇੱਕ ਆਹ ਲੰਬੀ ਸਟਿੱਕ ਖੜੀ ਕਰ ਲਈ ਆ ਤੇ ਇੱਕ ਇਸ ਦੇ ਨਾਲ ਛੋਟੀ ਸਟਿੱਕ ਹੈਗੀ ਆ ਤੇ ਇਸ ਨੂੰ ਮੈਂ ਖੜਾ ਕਰਨ ਜਾ ਰਹੀ ਆ ਤਾਂ ਜੋ ਇਹਨਾਂ ਦਾ ਇਸ ਨੂੰ ਸਹਾਰਾ ਮਿਲ ਜਾਵੇ। ਤੇ ਇੱਕ ਇਹ ਵਾਲੀ ਸਟਿੱਕ ਲੈ ਲਈ ਤੇ ਇੱਕ ਇਹ ਵਾਲੀ ਲੈ ਲਈ ਤੇ ਦੋ ਆਹ ਛੋਟੀਆਂ ਆਪਾਂ ਨੇ ਸਟਰੋਂਗ ਜਿਹੀਆਂ ਵਿੱਚ ਖੜੀਆਂ ਕਰ ਲਈਆਂ। ਤੇ ਹੁਣ ਮੈਂ ਇਸ ਦੇ ਵਿੱਚ ਥੋੜੇ ਜਿਹੇ ਆਹ ਲਾਈਲਕ ਕਲਰ ਦੇ ਫਲਾਵਰ ਹਨ ਤੇ ਮੈਂ ਇੱਕ ਇੱਕ ਕਰਕੇ ਇਹ ਮੈਂ ਰੱਖਣ ਜਾ ਰਹੀ ਹਾਂ। ਇਸ ਫਲਾਵਰਸ ਇਸ ਦੇ ਵਿੱਚ ਆਪਾਂ ਨੇ ਪਲੇਸ ਕਰਨੇ ਆ ਥੋੜੇ ਤੇ ਵਿੱਚ ਵਿੱਚ ਥੋੜਾ ਜਿਹਾ ਨੈਚੁਰਲ ਜਿਹਾ ਵੀ ਲੱਕੜੀ ਦਾ ਜਿੱਦਾਂ ਭਾਅ ਪੈ ਰਿਹਾ ਆ ਤੇ ਲੱਕੜੀ ਵੀ ਵਿੱਚ ਥੋੜੀ ਜਿਹੀ ਦਿਸ ਰਹੀ ਆ ਵੁੱਡ। ਤੇ ਨਾਲ ਨਾਲ ਆਪਾਂ ਥੋੜੇ ਜਿਹੇ ਫਲਾਵਰ ਰੱਖਣੇ ਆ ਜੋ ਫਿੱਕੇ ਜਿਹੇ ਜਾਮਣੀ ਰੰਗ ਦੇ ਹੈਗੇ ਆ। ਆ ਦੇਖੋ, ਤੇ ਤੇ ਇਸ ਦੇ ਨਾਲ ਇੱਕ ਮੈਂ ਪਿੰਕ ਕਲਰ ਦਾ ਰੋਜ਼ ਰੱਖਣ ਜਾ ਰਹੀ ਹਾਂ, ਡਾਰਕ ਕਲਰ ਦਾ, ਤਾਂ ਜੋ ਫਿੱਕੇ ਰੰਗ ਦੇ ਵਿੱਚ ਥੋੜਾ ਜਿਹਾ ਗੂੜਾਪਣ ਆ ਜਾਵੇ। ਤੇ ਇਸ ਦੇ ਨਾਲ ਹੀ ਮੈਂ ਇਹ ਵਾਲੀਆਂ ਲੰਬੀਆਂ ਫੁੱਲਾਂ ਵਾਲੀਆਂ ਲੜੀਆਂ ਲੈ ਲਈਆਂ ਨੇ ਤੇ ਇਹ ਲੜੀਆਂ ਨੂੰ ਅਸੀਂ ਕਿਸ ਤਰ੍ਹਾਂ ਸਜਾ ਸਕਦੇ ਹਾਂ ਇਸ ਲੱਕੜੀ ਦੇ ਉੱਤੇ। ਇਸ ਲੱਕੜੀ ਨੂੰ, ਇਹਨਾਂ ਛੋਟੀਆਂ ਲੱਕੜਾਂ ਨੂੰ ਤੇ ਇਹਦੇ ਵਿੱਚ ਆਹ ਸਾਡੀਆਂ ਹੈਗੀਆਂ ਜਿਹੜੀਆਂ ਬ੍ਰਾਂਚਿਸ ਸੁੱਕੀਆਂ ਹੋਈਆਂ, ਇਹ ਯੂਜ਼ ਮੈਂ ਕਰ ਰਹੀ ਹਾਂ ਤੇ ਇਹਨਾਂ ਨੂੰ ਆਪਾਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਤੇ ਸਭ ਤੋਂ ਪਹਿਲਾਂ ਮੈਂ ਇਹਨੂੰ ਇੱਥੋਂ ਸ਼ੁਰੂ ਕਰਾਂਗੀ, ਇਸ ਤਰ੍ਹਾਂ ਇੱਥੋਂ ਸ਼ੁਰੂ ਕਰਕੇ ਤੇ ਫਿਰ ਇਸ ਨੂੰ ਇਸ ਤਰ੍ਹਾਂ ਲਪੇਟਦੇ ਲਪੇਟਦੇ ਹੋਏ ਹੇਠਾਂ ਵੱਲ ਲੈ ਕੇ ਆਵਾਂਗੀ।
ਤੇ ਬਿਲਕੁਲ ਥੱਲੇ ਤੱਕ ਆ ਕੇ ਫਿਰ ਇਸ ਨੂੰ ਆਪਾਂ ਆ ਦੂਸਰੀ ਜਿਹੜੀ ਆਪਾਂ ਨੇ ਇੱਕ ਸਟਿਕ ਰੱਖੀ ਹੋਈ ਆ, ਟਰੀ ਦੀ ਸਟਿਕ ਹੈਗੀ ਆ, ਤੇ ਇਸ ਨੂੰ ਮੈਂ ਇਸ ਦੇ ਉੱਤੇ ਲਪੇਟਾਂਗੀ ਇਸ ਤਰ੍ਹਾਂ। ਤੇ ਇਹ ਇੱਕ ਬੇਲ ਦੀ ਤਰ੍ਹਾਂ ਹੈਗਾ ਆ, ਇੱਕ ਬੇਲ ਦੀ ਤਰ੍ਹਾਂ, ਜਿਸ ਤਰ੍ਹਾਂ ਉਹਨੂੰ ਫੁੱਲ ਲੱਗੇ ਹੋਏ ਨੇ ਬੇਲ ਨੂੰ। ਤੇ ਬਹੁਤ ਹੀ ਸੌਫਟ ਜਿਹਾ, ਵਧੀਆ ਜਿਹਾ ਇਹ ਮਟੀਰੀਅਲ ਹੈਗਾ ਇਸ ਦਾ, ਤੇ ਖੂਬਸੂਰਤੀ ਨਾਲ ਬਣੇ ਹੋਏ ਨੇ ਫਲਾਵਰ। ਤੇ ਇਸ ਦੇ ਉੱਤੇ ਫਲਾਵਰ ਪਿੰਕ ਕਲਰ, ਗੁਲਾਬੀ ਰੰਗ ਦੇ ਤੇ ਕਰੀਮ ਰੰਗ ਦੇ ਫਲਾਵਰਸ ਨੇ, ਤੇ ਸੋਹਣੇ ਸੋਹਣੇ ਇਹ ਪੱਤੇ ਵੀ ਹੈਗੇ ਨੇ। ਤੇ ਇਸ ਤਰ੍ਹਾਂ ਕਰਕੇ ਇਹ ਇੱਕ ਇਸ ਤਰ੍ਹਾਂ ਡੈਕੋਰੇਸ਼ਨ ਪੀਸ ਬਣ ਰਿਹਾ ਆ। ਤੇ ਇਹਦੇ ਵਿੱਚ ਹੋਰ ਛੋਟੇ ਛੋਟੇ ਮੈਂ ਇੱਕ ਦੋ ਫੁੱਲ ਲਗਾਵਾਂਗੀ, ਤੇ ਮਿਡਲ ਦੇ ਵਿੱਚ ਇੱਥੇ ਵੱਡਾ ਮੈਂ ਥੋੜਾ ਰੋਜ਼ ਰੱਖਾਂਗੀ। ਤੇ ਇਸ ਦੇ ਨਾਲ ਥੋੜਾ ਜਿਹਾ ਇਹ ਜਿਹੜੀ ਥੋੜੀ ਆਹ ਫਰੰਟ ਤੇ ਲੱਕੜੀ ਹੈਗੀ ਹੈ, ਇਹ ਵੀ ਥੋੜੀ ਜਿਸ ਤਰ੍ਹਾਂ ਹਾਈਡ ਹੋ ਜਾਵੇ, ਵਾਈਟ ਮੈਂ ਰੋਜ਼ ਰੱਖ ਦਿੱਤਾ ਇੱਥੇ। ਤੇ ਫਿਰ ਇਸ ਦੇ ਨਾਲ ਆਪਾਂ ਫਿੱਕੇ ਜਾਮਣੀ, ਫਿੱਕੇ ਗੁਲਾਬੀ ਰੰਗ ਦੇ ਇਹ ਫਲਾਵਰਸ ਹੈਗੇ ਆ, ਤੇ ਇਹਨੂੰ ਅਸੀਂ ਡਬਲ ਇੱਥੇ ਚੜਾ ਦੇਵਾਂਗੇ। ਬਿਲਕੁਲ ਇਸ ਨੂੰ ਥੱਲੇ ਤੱਕ ਇਸ ਤਰ੍ਹਾਂ ਵਲ ਪਾ ਕੇ ਇਸ ਨੂੰ ਚੜਾ ਦੇਣਾ ਹੈ ਆਪਾਂ ਨੇ। ਤੇ ਫਿਰ ਆਪਾਂ ਆ ਦੂਸਰੀ ਡਬਲ ਲੇਅਰ ਇਹਦੇ ਉੱਤੇ ਕਰ ਰਹੇ ਆ।